ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਜਿਵੇਂ ਕਿ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀਗਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿ ਆਪਾਂ ਨੇ ਘਰ ਦੀ ਸਾਫ਼ ਸਫਾਈ ਸ਼ੁਰੂ ਕਰਤੀ, ਕਿਉਂਕਿ ਜੀ ਮੇਲੇ ਦੇ ਵਿੱਚ ਥੋੜ੍ਹੇ ਦਿਨ ਰਹਿੰਦੇ ਨੇ ਅਤੇ ਇਸ ਲਈ ਆਪਾਂ ਨੇ ਸਫਾਈਆਂ ਸ਼ੁਰੂ ਕਰਤੀਆਂ। ਹੁਣ ਬਸ ਥੋੜ੍ਹੇ ਦਿਨਾਂ ਦੇ ਵਿੱਚ ਸਾਰੀਆਂ ਕੰਪਲੀਟ ਕਰਨੀਆਂ ਨੇ। ਅਤੇ ਜਿਹੜੀ ਕੱਲ੍ਹ ਵੀਡੀਓ ਪਾਈ ਸੀਗੀ ਅਤੇ ਉਹ ਕੰਪਲੀਟ ਹੋਣ ਤੋਂ ਬਾਅਦ ਇਹ ਉਸੇ ਉਸੇ ਦਿਨ ਦੀ ਉਹ ਵੀਡੀਓ ਆ। ਉਹ ਕਮਰਾ ਸਮਾਰਨ ਤੋਂ ਬਾਅਦ ਫਿਰ ਆਪਾਂ ਆ ਗਏ ਸੀਗੇ ਇੱਧਰਲੇ ਕਮਰੇ ਦੇ ਵਿੱਚ। ਕੱਲ੍ਹ ਮੈਂ ਜੀ ਦੋ ਕਮਰੇ ਸਮਾਰਤੇ ਸੀਗੇ, ਐਨ ਗੱਦਿਆਂ ਵਗੈਰਾ ਨੂੰ ਧੁੱਪਾਂ ਲਵਾ ਕੇ ਦੁਬਾਰਾ ਫੇਰ ਬੈੱਡ ਸ਼ੀਟਾਂ ਵਗੈਰਾ ਵਿਛਾਤੀਆਂ ਸੀਗੀਆਂ, ਗੱਦੇ ਸਾਰਾ ਕੁਛ ਝਾੜ ਕੇ ਸਾਫ਼ ਕਰਕੇ ਦੁਬਾਰਾ ਵਿਛਾਤਾ ਸੀਗਾ ਅਤੇ ਆਪਣੇ ਦੋ ਕਮਰੇ ਕੱਲ੍ਹ ਕੰਪਲੀਟ ਹੋ ਗਏ ਸੀਗੇ। ਇਹ ਕੱਲ੍ਹ ਦੀ ਉਹ ਵੀਡੀਓ ਆ ਅਤੇ ਅੱਜ ਤਰੀਕ ਹੈਗੀ ਆ ਜੀ ਬਾਈ। ਅਤੇ ਇੱਥੇ ਜੀ ਮੈਂ ਲੱਗ ਗਈ ਸੀਗੀ ਸਾਰੇ ਕਮਰੇ ਦੇ ਵਿੱਚ ਝਾੜੂ ਫੇਰਨ, ਜਿੱਥੇ ਜਿੱਥੇ ਜਾਲੇ ਨੇ ਸਾਰੇ ਆਪਾਂ ਲਾ ਲਾਂਗੇ। ਇੱਥੇ ਪੱਖਾ ਸਾਫ਼ ਕਰ ਰਹੀ ਸੀਗੀ ਹੁਣ ਮੈਂ, ਪੱਖੇ 'ਤੇ ਵੀ ਬਹੁਤ ਜਾਲੇ ਲੱਗੇ ਹੋਏ ਨੇ। ਅਤੇ ਜਸਕਰਨ ਵੀ ਆ ਗਿਆ ਸੀਗਾ, ਉਹ ਕਹਿੰਦਾ ਸੀਗਾ, ਕਹਿੰਦਾ ਮੰਮੀ ਮੈਨੂੰ ਸੁਹਣ ਦੇ ਵੀ ਮੈਂ ਵੀ ਲਾਉਣਾ ਏ। ਉਹ ਸੁਹਣ ਮੰਗ ਰਿਹਾ ਸੀਗਾ। ਝਾੜੂ ਤਾਂ ਫਿਰ ਇੱਕੋ ਹੀ ਸੀਗਾ ਮੇਰੇ ਕੋਲ ਅਤੇ ਫਿਰ ਉਹਨੇ ਸੁਹਣ ਨਾਲੇ ਸਾਫ਼ ਕਰ ਲਏ ਸੀਗੇ। ਅਤੇ ਪਰ ਬੱਚਿਆਂ ਤੋਂ ਕਿੱਥੇ ਹੁੰਦਾ ਜੀ, ਲੱਗ ਤਾਂ ਜਾਂਦੇ ਨੇ। ਮੈਂ ਕਹਿੰਦੀ, ਦੇਖੋ ਆਹ ਝਾੜੂ ਫੇਰ ਰਿਹਾ, ਅਤੇ ਲੱਗ ਤਾਂ ਜਾਂਦੇ ਨੇ ਪਰ ਉਹਨਾਂ ਤੋਂ ਸਾਫ਼ ਤਾਂ ਨਹੀਂ ਹੁੰਦਾ ਹੈਗਾ, ਚਲੋ ਮਾੜਾ ਮੋਟਾ ਲੱਗ ਜਾਂਦਾ ਨਾਲ। ਅਤੇ ਸਹਿ ਜਸਕਰਨ ਹੀ ਲੱਗਦਾ ਹੁੰਦਾ, ਸਹਿਜਪ੍ਰੀਤ ਨਹੀਂ ਲੱਗਦਾ ਹੈਗਾ, ਕਿਉਂਕਿ ਜੀ ਉਹਦੀ ਲੱਤ ਤੁਹਾਨੂੰ ਪਤਾ ਹੀ ਅੱਗੇ ਦਿਖਾਈ ਸੀ ਨਾ, ਉਹਦੀ ਲੱਤ ਖਰਾਬ ਹੋਈ ਹੋਈ ਆ। ਮਤਲਬ ਉਹਦੇ ਜਿਹੜਾ ਗਿਰ ਗਿਆ ਸੀਗਾ ਜਾਂ ਟੂਰਨਾਮੈਂਟ ਕਰਾਉਣ ਲੱਗਿਆ ਅਤੇ ਉਹ ਜ਼ਖਮ ਜਿਹਾ ਪੱਕ ਗਿਆ, ਉਹਦਾ ਆਰਾਮ ਨਹੀਂ ਆ ਰਿਹਾ ਹੈਗਾ। ਟੀਕੇ ਵੀ ਲਵਾ ਤੇ ਅਤੇ ਗੋਲੀਆਂ ਵੀ ਖਾਂਦਾ ਰੋਜ਼ ਦੀ ਰੋਜ਼, ਪਰ ਉਹਦੇ ਵਿੱਚ ਪੀਕ ਪਈ ਜਾਂਦੀ ਆ, ਪੀਕ ਨਹੀਂ ਹਟਦੀ ਹੈਗੀ ਪੈਣੋਂ। ਪਤਾ ਨਹੀਂ ਇੱਕ ਤਾਂ ਹੈ ਨਾ ਗੁਰਦੁਆਰਾ ਸਾਹਿਬ ਜਾਈ ਜਾਂਦਾ, ਹਟਦਾ ਨਹੀਂ ਗਾ, ਘੁੰਮੀ ਫਿਰੀ ਜਾਂਦਾ, ਉੱਥੇ ਜਾ ਕੇ ਕੰਮ ਵਗੈਰਾ ਮਤਲਬ ਕਰਾਈ ਜਾਂਦਾ, ਕਿਉਂਕਿ ਜੀ ਹੁਣ ਉੱਥੇ ਸਫਾਈਆਂ ਵਗੈਰਾ ਚੱਲਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਲੜੀਆਂ ਵਗੈਰਾ ਲਾਉਂਦੇ ਨੇ, ਉੱਥੇ ਜਾ ਕੇ ਲਵਾਉਣ ਲੱਗ ਜਾਂਦਾ ਨਾਲ, ਪਤਾ ਨਹੀਂ ਤਾਂ ਕਰਕੇ ਡੋਲ ਪਈ ਜਾਂਦਾ। ਅਤੇ ਉਹਦੀ ਲੱਤ ਹਾਲੇ ਨਹੀਂ ਹਟੀ ਹੈਗੀ, ਕਾਫੀ ਟਾਈਮ ਹੋ ਗਿਆ ਸੱਟ ਵੱਜੀ ਨੂੰ। ਅਤੇ ਇੱਥੇ ਜੀ ਮੈਂ ਸਾਰਾ ਕੰਧਾਂ ਤੋਂ ਜਾਲੇ ਵਗੈਰਾ ਲਾਹ ਕੇ ਉਸ ਤੋਂ ਬਾਅਦ ਲੱਗ ਗਈ ਸੀਗੀ ਗਿੱਲੇ ਕੱਪੜੇ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਸਾਫ਼ ਕਰੂੰਗੀ ਮੈਂ ਹੁਣ।
ਅਲਮਾਰੀ 'ਤੇ ਗਿੱਲਾ ਕੱਪੜਾ ਕਰਕੇ ਫੇਰ ਰਹੀ ਸੀਗੀ। ਮੈਂ ਨਾ ਰਗੜ ਰਗੜ ਕੇ ਫੇਰਦੀ ਹੁੰਦੀ ਹਾਂ ਸਾਰੀਆਂ ਚੀਜ਼ਾਂ 'ਤੇ, ਜਿੰਨਾ ਚਿਰ ਨਾ ਐਨ ਮੈਲ ਜਿਹੀ ਜਿਹੜੀ ਲੱਗੀ ਹੋਈ ਮਾੜੇ ਮੋਟੇ ਹੱਥ ਹੁੱਥ ਜੇ ਉਹ ਨਹੀਂ ਲਹਿੰਦੇ ਹੈਗੇ, ਮੈਨੂੰ ਤਸੱਲੀ ਨਹੀਂ ਆਉਂਦੀ ਹੈਗੀ। ਮੈਂ ਕਾਫੀ ਟਾਈਮ ਤੱਕ ਰਗੜੀ ਜਾਂਦੀ ਹੁੰਦੀ ਹਾਂ ਉਹਨੂੰ ਅਤੇ ਐਨ ਰਗੜ ਰਗੜ ਸਾਫ਼ ਕਰ ਦਿੰਦੇ ਆਪਾਂ ਹਰ ਇੱਕ ਚੀਜ਼ ਨੂੰ। ਅਤੇ ਚਲੋ ਜੀ, ਹੁਣ ਆਪਾਂ ਅਲਮਾਰੀ ਕਰ ਦਈਏ ਸਾਫ਼, ਇਸ ਤੋਂ ਬਾਅਦ ਲੱਗਾਂਗੇ ਟਾਕੀਆਂ 'ਤੇ ਲੀਰ ਫੇਰਨ। ਟਾਕੀਆਂ ਵੀ ਸਾਫ਼ ਕਰਕੇ ਰੱਖ ਲਾਂਗੇ ਧੋ ਕੇ ਗਿੱਲੀ ਕੱਪੜੇ ਦੇ ਨਾਲ। ਬਾਕੀ ਸਾਰਾ ਕੰਪਲੀਟ ਹੋਏ ਤੋਂ ਬਾਅਦ ਹੀ ਤੇਲ ਲਾਉਂਦੇ ਹੁੰਦੇ ਹਾਂ। ਜਦ ਸਾਰੇ ਮਤਲਬ ਸਾਰੇ ਕੰਮ ਨਿਬੇੜ ਲਈਏ, ਸਾਰਾ ਝਾੜ ਝੜਈਏ ਦਾ ਮੁੱਕ ਜੂਗਾ, ਉਸ ਤੋਂ ਬਾਅਦ ਹੀ ਫਿਰ ਟਾਕੀਆਂ ਵਗੈਰਾ ਨੂੰ ਤੇਲ ਲਾਉਂਦੇ ਹੁੰਦੇ ਹਾਂ। ਅਤੇ ਇੱਕ ਭੈਣ ਨੇ ਅੱਜ ਮੈਸੇਜ ਕਰਿਆ ਸੀਗਾ ਰੁਪਿੰਦਰ ਕੌਰ ਦੀ I D ਤੋਂ, ਉਹ ਕਹਿੰਦੇ ਵੀ ਅਸੀਂ ਤਾਂ ਹੈ ਨਾ ਦੀਵਾਲੀ ਨੂੰ ਹੀ ਡੀਪ ਕਲੀਨਿੰਗ ਕਰਦੇ ਹਾਂ, ਵੀ ਪਹਿਲਾਂ ਨਹੀਂ ਕਰਦੇ ਹੈਗੇ। ਹਾਂ ਭੈਣੇ, ਸਾਰੇ ਦੀਵਾਲੀ ਨੂੰ ਹੀ ਕਰਦੇ ਨੇ, ਪਰ ਸਾਡੇ ਜੀ ਹੈ ਨਾ, ਮੈਂ ਉਹਨਾਂ ਨੂੰ ਮੈਸੇਜ ਤਾਂ ਕਰਤਾ ਸੀਗਾ ਕਿ ਸਾਡੇ ਪਿੰਡ ਹੈ ਨਾ ਕਾਫੀ ਭਾਰੀ ਛਿੰਝ ਮੇਲਾ ਲੱਗਦਾ, ਘੋਲ ਵਗੈਰਾ ਹੁੰਦੇ ਨੇ, ਬਹੁਤ ਜ਼ਿਆਦਾ ਭੀੜ ਹੁੰਦੀ ਆ ਆਪਣੇ ਇੱਥੇ ਪਿੰਡ ਦੇ ਵਿੱਚ। ਮੇਲਾ ਲੱਗਣ ਕਰਕੇ ਹੀ ਹੈ ਨਾ ਫਿਰ ਸਫਾਈ ਕਰਨੀ ਵੀ ਜ਼ਰੂਰੀ ਆ ਹੈ ਨਾ, ਕਿਉਂਕਿ ਜੀ ਸਾਰੇ ਰਿਸ਼ਤੇਦਾਰ ਆਉਂਦੇ ਆ, ਸਾਰੇ ਭੈਣ ਭਾਈ ਆਉਂਦੇ ਆ, ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਹੈ ਅਤੇ ਫਿਰ ਚੰਗਾ ਨਹੀਂ ਲੱਗਦਾ ਹੈਗਾ ਜੇ ਘਰ ਸਾਫ਼ ਨਾ ਹੋਵੇ, ਅਤੇ ਤਾਂ ਕਰਕੇ ਸਾਫ਼ ਕਰ ਦਿੰਦੇ ਹੁੰਦੇ ਹਾਂ। ਹਰ ਇੱਕ ਕਰਦਾ ਜੀ ਸਾਡੇ ਪਿੰਡ ਸਾਫ਼, ਮੇਲੇ ਨੂੰ ਇਹ ਸਫਾਈ ਜ਼ਿਆਦਾ ਕਰ ਲੈਂਦੇ ਨੇ ਸਾਰੇ। ਫਿਰ ਦੀਵਾਲੀ ਤੱਕ ਜਾਣੀ ਜੀ ਦੀਵਾਲੀ ਨੂੰ ਵੀ ਸਾਫ਼ ਕਰਦੇ ਆ, ਮਤਲਬ ਘੱਟ ਜਾਂਦਾ ਦੀਵਾਲੀ ਨੂੰ ਕੰਮ, ਅਤੇ ਆਪਣੇ ਮੇਲੇ ਨੂੰ ਪੂਰੇ ਜ਼ੋਰਾਂ 'ਤੇ ਕੰਮ ਹੁੰਦਾ ਸਾਫ਼ ਸਫਾਈ ਦਾ। ਐਨ ਰੀਝਾਂ ਲਾ ਕੇ ਸਾਫ਼ ਸਫਾਈ ਕਰ ਦਿੰਦੇ ਹੁੰਦੇ ਹਾਂ। ਇੱਕ ਪਤਾ ਕੀ ਗੱਲ ਹੈ, ਇੱਕ ਸਾਉਣ ਲੰਘਿਆ ਹੁੰਦਾ, ਸਾਉਣ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਾਲੇ ਵਗੈਰਾ ਬਹੁਤ ਜ਼ਿਆਦਾ ਲੱਗ ਜਾਂਦੇ ਨੇ, ਮੀਂਹਾਂ ਦੇ ਵਿੱਚ ਸਲਾਬ ਵਗੈਰਾ ਆ ਜਾਂਦੀ ਹੈ ਸਾਰੀਆਂ ਚੀਜ਼ਾਂ ਨੂੰ, ਤਾਂ ਕਰਕੇ ਕਾਫੀ ਗਰਦਾ ਵਗੈਰਾ ਜੰਮ ਜਾਂਦਾ ਹਰ ਇੱਕ ਚੀਜ਼ ਦੇ ਵਿੱਚ, ਅਤੇ ਸਲਾਬ ਦਾ ਵੀ ਸਮੈਲ ਆਈ ਜਾਂਦੀ ਹੁੰਦੀ ਹੈ। ਤਾਂ ਕਰਕੇ ਹੁਣ ਫਿਰ ਵਧੀਆ ਆਪਣਾ ਮੇਲੇ ਮਤਲਬ ਸਾਉਣ ਲੰਘਦੇ ਸਾਰੇ ਚਲੋ ਆਪਣਾ ਮੇਲਾ ਆਉਂਦਾ ਹੁੰਦਾ ਅਤੇ ਆਪਣਾ ਸਾਰਾ ਘਰ ਸਾਫ਼ ਹੋ ਜਾਂਦਾ। ਸਾਫ਼ ਕਰੇ ਤਾਂ ਇੱਦਾਂ ਹੋ ਜਾਂਦਾ ਘਰ ਜਿਸ ਤਰ੍ਹਾਂ ਹੈ ਨਾ ਪੇਂਟ ਕਰਾ ਲੈਂਦਾ ਅਗਲਾ, ਕਲਰ ਵਗੈਰਾ ਕਰਿਆ ਹੁੰਦਾ, ਇੰਨਾ ਸਾਫ਼ ਜਿਹਾ ਲੱਗਣ ਲੱਗ ਜਾਂਦਾ ਹੈ ਨਾ, ਦੇਖਣ ਨੂੰ ਵੀ ਸੋਹਣਾ ਲੱਗਦਾ। ਨਾਲੇ ਆਪਾਂ ਡੇਲੀ ਹੈ ਨਾ ਸਾਫ਼ ਕਰਦੇ ਹਾਂ, ਪਰ ਫਿਰ ਵੀ ਹੈ ਨਾ ਜਿਹੜੀ ਆਹ ਡੀਪ ਕਲੀਨਿੰਗ ਹੁੰਦੀ ਹੈ, ਇਹਦੇ ਨਾਲ ਬਹੁਤ ਜ਼ਿਆਦਾ ਸਫਾਈ ਹੋ ਜਾਂਦੀ ਆ, ਕਿਉਂਕਿ ਹਰ ਇੱਕ ਚੀਜ਼ ਨੂੰ ਆਪਾਂ ਨੇ ਚੱਕ ਧਰ ਕਰਨੀ ਹੁੰਦੀ ਆ, ਹਰ ਇੱਕ ਚੀਜ਼ ਨੂੰ ਸਾਫ਼ ਕਰਨਾ ਹੁੰਦਾ, ਬਾਹਰ ਕੱਢ ਕੱਢ ਕੇ ਹੈ ਨਾ ਧੁੱਪਾਂ ਲਵਾ ਲਵਾ ਕੇ ਰੱਖਣੀ ਹੁੰਦੀ ਆ, ਅਤੇ ਬਹੁਤ ਫਰਕ ਪੈਂਦਾ ਜੀ ਡੇਲੀ ਸਫਾਈ ਕਰਨ 'ਤੇ ਡੀਪ ਕਲੀਨਿੰਗ ਦੇ ਨਾਲ ਬਹੁਤ ਘਰ ਸਾਫ਼ ਸਾਫ਼ ਲੱਗਣ ਲੱਗ ਜਾਂਦਾ। ਅਤੇ ਆਪਾਂ ਜੀ ਹੁਣ ਬਸ ਇਹ ਕੰਮ ਟਾਕੇ ਵਗੈਰਾ ਸਾਫ਼ ਕਰਕੇ ਕੂਲਰ ਵਗੈਰਾ ਵੀ ਸਾਫ਼ ਕਰ ਦਾਂਗੇ। ਬਾਕੀ ਜੀ ਫਿਰ ਅਤੇ ਇਸ ਤੋਂ ਬਾਅਦ ਅਗਲੀ ਰਸੋਈ ਛੇੜੂੰਗੀ ਮੈਂ। ਅਤੇ ਬਸ ਅੱਜ ਤਾਂ ਆਪਾਂ ਇਹ ਕਮਰਾ ਹੀ ਕਰਾਂਗੇ। ਅਤੇ ਅੱਜ ਜੀ ਮੇਰੀ ਭਾਣਜੀ ਦਾ ਹੈ ਨਾ ਜਨਮ ਦਿਨ ਸੀਗਾ, ਗੁਰਸੀਰਤ ਕੌਰ ਦਾ, ਅਤੇ ਮੇਰੇ ਤੋਂ ਨਹੀਂ ਜਾ ਹੋਇਆ। ਉਹਨਾਂ ਨੇ ਛੋਟਾ ਜਿਹਾ ਫੰਕਸ਼ਨ ਕਰਿਆ ਸੀਗਾ, ਸੁਖਮਨੀ ਸਾਹਿਬ ਦਾ ਅਖੰਡ ਪਾਠ, ਸੁਖਮਨੀ ਸਾਹਿਬ ਦਾ ਭੋਗ ਵੀ ਪਾਇਆ ਸੀਗਾ ਅਤੇ ਇਕੱਠ ਵਗੈਰਾ ਵੀ, ਮਤਲਬ ਰਿਸ਼ਤੇਦਾਰਾਂ ਨੂੰ ਸੱਦਿਆ ਸੀਗਾ ਅਤੇ ਮੈਨੂੰ ਵੀ ਬੁਲਾਇਆ ਸੀ, ਪਰ ਮੇਰੇ ਤੋਂ ਨਹੀਂ ਜਾ ਹੋਇਆ ਹੈਗਾ, ਕਿਉਂਕਿ ਜੀ ਤੁਹਾਨੂੰ ਪਤਾ ਹੀ ਆ ਹੈ ਨਾ, ਸਹਿਜਪ੍ਰੀਤ ਵੀ ਬਿਮਾਰ ਆ, ਉਹਦਾ ਪਾਪਾ ਵੀ ਬਿਮਾਰ ਆ, ਮਤਲਬ ਉਹ ਤੋਂ ਪੱਠੇ ਵਗੈਰਾ ਨਹੀਂ ਵੱਢਦਾ ਹੈਗਾ ਹਾਲੇ, ਤਾਂ ਕਰਕੇ ਮੈਨੂੰ ਵੱਢਣੇ ਪੈਂਦੇ ਆ। ਫਿਰ ਪਸ਼ੂ ਵਗੈਰਾ ਵੀ ਸਾਂਭਣੇ ਨੇ ਹੈ ਨਾ, ਅਤੇ ਫਿਰ ਇੱਕ ਤਾਂ ਇੱਦਾਂ ਹੈ ਕਿਹੜਾ ਨੇੜੇ ਆ ਹੈ ਨਾ, ਜੇ ਨੇੜੇ ਹੁੰਦੇ ਤਾਂ ਵੀ ਆ, ਮਤਲਬ ਡੇਢ ਘੰਟਾ ਜਾਣ ਨੂੰ ਲੱਗ ਜਾਂਦਾ, ਡੇਢ ਮੈਨੂੰ ਆਉਣ ਨੂੰ ਲੱਗ ਜਾਂਦਾ, ਅਤੇ ਫਿਰ ਤਿੰਨ ਘੰਟੇ ਖਰਾਬ ਹੋ ਜਾਂਦੇ ਨੇ ਮੇਰੇ ਇਸੇ ਤਰ੍ਹਾਂ ਹੀ। ਅਤੇ ਜਦ ਫਿਰ ਹੈ ਨਾ ਨਾਲੇ ਘਰੇ ਕੋਈ ਬਿਮਾਰ ਹੋਵੇ, ਫਿਰ ਕਿਤੇ ਜਾਣ ਨੂੰ ਜੀਅ ਵੀ ਨਹੀਂ ਕਰਦਾ ਹੈਗਾ, ਤਾਂ ਕਰਕੇ ਜੀ ਮੇਰੇ ਤੋਂ ਨਹੀਂ ਜਾ ਹੋਇਆ, ਪਰ ਮੈਂ ਜਾਣਾ ਜ਼ਰੂਰ ਸੀਗਾ। ਅਤੇ ਚਲੋ ਜੀ ਹੈ ਨਾ, ਫਿਰ ਮਿਲ ਲਾਂਗੇ ਉਹਨੂੰ। ਅਤੇ ਪਰ ਕੀ ਕਰੀਏ ਹੈ ਨਾ, ਘਰ ਦੀ ਜ਼ਿੰਮੇਵਾਰੀਆਂ 'ਚ ਨਹੀਂ ਨਿਕਲ ਹੁੰਦਾ ਹੈਗਾ, ਸਾਰੀ ਜ਼ਿੰਮੇਵਾਰੀ ਘਰ ਦੇ ਮੇਰੇ ਸਿਰ 'ਤੇ ਆ। ਅਤੇ ਉਹਨੇ ਗੁੱਸਾ ਤਾਂ ਕਰਨਾ, ਮੈਨੂੰ ਪਤਾ ਹੈ, ਗੁੱਸਾ ਕਰ ਲੈਂਦੀ ਆ ਉਹ, ਹੈ ਹੀ ਛੋਟੀ ਆ ਪਰ ਗੁੱਸਾ ਕਰ ਲੈਂਦੀ ਆ ਛੇਤੀ। ਅਤੇ ਚਲੋ ਜੀ ਹੈ ਨਾ, ਗੁਰਸੀਰਤ ਨੂੰ ਹੈਪੀ ਬਰਥਡੇ, ਤੁਸੀਂ ਵੀ ਹੈਪੀ ਬਰਥਡੇ ਕਹਿ ਦਿਓ ਜੀ। ਗੁਰਸੀਰਤ ਮੇਰੀ ਭਾਣਜੀ, ਇੱਕੋ ਹੀ ਇੱਕ ਭਾਣਜੀ ਹੈ ਜੀ। ਅਤੇ ਲਓ ਜੀ, ਆਪਣਾ ਕਮਰਾ ਵੀ ਸਾਫ਼ ਹੋ ਗਿਆ ਇੱਥੇ, ਐਨ ਸਾਫ਼ ਕਰਕੇ ਮੈਂ ਬੈੱਡ ਸ਼ੀਟ ਵਗੈਰਾ ਵੀ ਝਾੜ ਮਤਲਬ ਧੋਤੀਆਂ ਸੀ ਨਾਲ ਦੇ ਨਾਲ। ਤੁਹਾਨੂੰ ਦੱਸਿਆ ਹੀ ਆ ਪਿਛਲੀ ਵੀਡੀਓ ਦੇ ਵਿੱਚ ਕਿ ਮੇਰੀ ਮਸ਼ੀਨ ਵੀ ਲਾਈ ਹੋਈ ਸੀਗੀ ਕੱਪੜੇ ਧੋਣ ਵਾਲੀ, ਅਤੇ ਆਪਾਂ ਨੇ ਧੋ ਧੋ ਕੇ ਹੀ ਵਿਛਾ ਤੇ, ਪਰਦੇ ਵਗੈਰਾ ਵੀ ਲਾ ਤੇ। ਚਲੋ ਜੀ, ਤੁਹਾਨੂੰ ਬਾਹਰ ਦਿਖਾਉਂਦੇ ਹਾਂ। ਅੰਦਰ ਤਾਂ ਸਾਫ਼ ਹੋ ਗਿਆ, ਦੇਖੋ ਬਾਹਰ ਕਿੰਨਾ ਖਲਾਰਾ ਪਿਆ ਪਿਆ ਏ। ਸਾਰਾ ਇਹ ਆਪਣਾ ਸਮਾਨ ਆਹ ਸੀਸਾ ਰਹਿੰਦਾ ਹਲੇ ਸਾਫ਼ ਕਰਨ ਤੋਂ, ਇਹ ਬਾਅਦ ਚ ਲਾ ਦਾਂਗੇ। ਸਾਰਾ ਸਮਾਨ ਹਲੇ ਆਪਣਾ ਵਿਹੜੇ ਦੇ ਵਿੱਚ ਹੀ ਪਿਆ, ਦੇਖੋ ਕਿਤੇ ਕੁਛ ਖਿੰਡਿਆ ਪਿਆ, ਕਿਤੇ ਕੁਛ, ਅਤੇ ਇਹ ਵੀ ਹੌਲੀ ਹੌਲੀ ਸਮੇਟਾਂਗੇ ਹੁਣ। ਅਤੇ ਇਹ ਕੱਪੜੇ ਜਿਹੜੇ ਮੰਜੇ 'ਤੇ ਪਏ ਨੇ, ਇਹ ਧੋ ਕੇ ਰੱਖੇ ਹੋਏ ਨੇ। ਅਤੇ ਚਲੋ ਜੀ, ਆਹ ਹੈਗੀ ਆ ਅੱਜ ਦੀ ਵੀਡੀਓ, ਜਾਣੀ ਕਿ ਬਾਈ ਅਗਸਤ ਦੀ। ਅੱਜ ਮੈਂ ਲੱਗ ਗਈ ਸੀਗੀ ਜੀ ਰਸੋਈ ਨੂੰ ਸਾਫ਼ ਕਰਨ। ਰਸੋਈ ਨੂੰ ਪਹਿਲਾਂ ਤਾਂ ਮੈਂ ਸਾਰੇ ਭਾਂਡੇ ਕੱਢ ਲਏ, ਕੱਢੇ ਨੇ, ਮਤਲਬ ਉੱਥੋਂ ਕੱਢ ਕੇ, ਅਤੇ ਪਹਿਲਾਂ ਆਪਾਂ ਭਾਂਡੇ ਹੀ ਮਾਂਜਾਂਗੇ। ਭਾਂਡੇ ਮਾਂਜ ਕੇ ਧੁੱਪਾਂ ਰੱਖ ਦਾਂਗੇ, ਇਹਨਾਂ ਨੂੰ ਧੁੱਪਾਂ ਲੱਗ ਜੂਗੀ ਅਤੇ ਜਾਂ ਉਸ ਤੋਂ ਬਾਅਦ ਹੀ ਆਪਾਂ ਰਸੋਈ ਨੂੰ ਮਤਲਬ ਝਾੜਾਂਗੇ, ਨਾਲੇ ਧੋਵਾਂਗੇ, ਕਿਉਂਕਿ ਜੀ ਰਸੋਈ ਦਾ ਕੰਮ ਸਾਰਿਆਂ ਨਾਲੋਂ ਜ਼ਿਆਦਾ ਵੱਧ ਹੁੰਦਾ ਹੈ ਨਾ ਸਾਰੇ ਕੰਮਾਂ ਦੇ ਨਾਲੋਂ, ਕਿਉਂਕਿ ਭਾਂਡੇ ਵੀ ਮਾਂਜਣੇ ਹੁੰਦੇ ਆ, ਫਿਰ ਉਹਨੂੰ ਝਾੜ ਕੇ ਰਸੋਈ ਨੂੰ ਸਾਫ਼ ਵੀ ਕਰਨਾ ਹੁੰਦਾ। ਹਰ ਇੱਕ ਚੀਜ਼ ਮਤਲਬ ਆਪਣੀ ਰਸੋਈ ਦੇ ਵਿੱਚ ਆ ਨਾ, ਅਤੇ ਉੱਥੇ ਬਹੁਤ ਜ਼ਿਆਦਾ ਮਤਲਬ ਸਮਾਨ ਵੀ ਬਹੁਤ ਜ਼ਿਆਦਾ ਹੁੰਦਾ ਜਿਹੜਾ ਆਪਾਂ ਨੇ ਧੋ ਕੇ ਉਹ ਕਰਨਾ ਹੁੰਦਾ, ਸਮਾਰ ਕੇ ਰੱਖਣਾ ਹੁੰਦਾ ਦੁਬਾਰਾ।
ਹਰ ਇੱਕ ਚੀਜ਼ ਮੈਂ ਰਸੋਈ ਦੀ ਬਾਹਰ ਕੱਢ ਲਿਆਂਦੀ ਅਤੇ ਹੁਣ ਆਪਾਂ ਇੱਥੇ ਮਾਂਜਣ ਲੱਗਾਂਗੇ ਭਾਂਡੇ। ਇਹ ਭਾਂਡੇ ਜਿਹੜੇ ਮੈਂ ਮੰਜੇ 'ਤੇ ਰੱਖੇ ਨੇ, ਇਹ ਸਵੇਰੋਂ ਵਾਲੇ ਜਿਹੜੇ ਰੋਟੀ ਖਾ ਕੇ ਮਤਲਬ ਟੋਕਰੀ ਦੇ ਵਿੱਚ ਪਏ ਸੀਗੇ, ਉਹ ਮੈਂ ਮੰਜੇ 'ਤੇ ਹੀ ਰੱਖਤੇ ਸੀਗੇ, ਕਿਉਂਕਿ ਜੀ ਅੰਦਰ ਤਾਂ ਹੁਣ ਆਪਾਂ ਨੇ ਵਿਹਲਾ ਕਰਕੇ ਉੱਥੇ ਧੋਣੀ ਆ ਨਾ ਰਸੋਈ, ਉਹ ਬਾਅਦ 'ਚ ਧੋਵਾਂਗੇ। ਪਹਿਲਾਂ ਆਪਾਂ ਭਾਂਡੇ ਸਮਾਰੇ ਸਾਰੇ ਸਮਾਰ ਕੇ ਰੱਖ ਦਈਏ। ਅਤੇ ਇੱਥੇ ਜਸਕਰਨ ਅਤੇ ਜੋਤ ਵਿੱਚੇ ਸਹਿਜਪ੍ਰੀਤ ਅੰਦਰੇ ਬੈਠੇ ਸੀਗੇ ਅਤੇ ਹੁਣ ਇਹ ਚੱਲਿਆ ਸੀਗਾ ਆਪਦਾ ਥੱਲੇ ਨੂੰ, ਅਤੇ ਇਹਦੇ ਮਗਰੇ ਜਾਊਗਾ ਜਸਕਰਨ। ਪਤਾ ਨਹੀਂ ਗੇਮ ਖੇਲ ਰਹੇ ਸੀਗੇ। ਹੁਣ ਇਹ ਮੈਨੂੰ ਕਹਿ ਰਿਹਾ, ਦੇਖੋ ਤੁਹਾਨੂੰ ਹੈਲੋ ਕਹਿ ਰਿਹਾ। ਇਹ ਫੋਨ ਲੈ ਕੇ ਚੱਲਿਆ ਥੱਲੇ ਨੂੰ ਹੁਣ। ਫੋ ਕਹਿੰਦਾ ਸੀਗਾ ਮੈਂ ਫੋਨ ਲੈ ਜਾ। ਅਤੇ ਚਲੋ ਜੀ, ਹੁਣ ਆਪਾਂ ਮਾਂਜ ਦਈਏ ਭਾਂਡੇ। ਭਾਂਡੇ ਮਾਂਜ ਕੇ ਇਹਨਾਂ ਨੂੰ ਧੁੱਪਾਂ ਲੱਗ ਜੂਗੀ। ਦੇਖੋ ਬਹੁਤ ਜ਼ਿਆਦਾ ਹੋ ਜਾਂਦਾ ਸਮਾਨ ਰਸੋਈ ਦਾ। ਅਤੇ ਮੈਂ ਬੱਚਿਆਂ ਨੂੰ ਨਹੀਂ ਕਿਹਾ ਹੈਗਾ ਨਾਲ ਲੱਗਣ ਨੂੰ, ਕਿਉਂਕਿ ਜੀ ਜਸਕਰਨ ਛੋਟਾ, ਉਹਨੂੰ ਹਾਲੇ ਨਹੀਂ ਪਤਾ ਹੈਗਾ ਕਿ ਕਿੱਦਾਂ ਕਿੱਦਾਂ ਮਤਲਬ ਮਾਂਜਣੇ ਨੇ। ਵੈਸੇ ਖਲਾ ਗਾਹੇ ਪਾਉਂਦੇ ਨੇ ਜੀ ਉਹਨਾਂ ਨੂੰ ਨਾਲ ਕੰਮ ਵੀ ਗਾਹਾਂ ਹੈ ਨਾ, ਕੰਮ ਘਟਾਉਂਦੇ ਤਾਂ ਕੋਈ ਨਹੀਂ, ਵਧਾ ਜ਼ਰੂਰ ਦਿੰਦੇ ਨੇ ਇਹ। ਤਾਂ ਕਰਕੇ ਮੈਂ ਉਹਨੂੰ ਨਹੀਂ ਲਾਇਆ। ਅਤੇ ਸਹਿਜਪ੍ਰੀਤ ਤਾਂ ਲੱਗਦਾ ਹੀ ਹੈ ਨਹੀਂ, ਕਿਉਂਕਿ ਜੀ ਉਹਦੇ ਲੱਤ ਤੁਹਾਨੂੰ ਦੱਸਿਆ ਦੁਖ ਰਹੀ ਆ, ਪੀਕ ਪੈਣ ਕਰਕੇ ਉਹਨੂੰ ਮੈਂ ਕਿਹਾ ਹੋਇਆ ਵੀ ਤੂੰ ਬੈੱਡਾਂ 'ਤੇ ਪਿਆ ਰਹਿ, ਅਤੇ ਉਹ ਰੈਸਟ 'ਤੇ ਹੀ ਆ ਹੁਣ। ਮਤਲਬ ਉਹਨੇ ਲੱਤ ਸਿੱਧੀ ਓ ਰੱਖੀ ਹੋਈ ਆ ਹੈ ਨਾ। ਅਤੇ ਮੈਨੂੰ ਇੱਦਾਂ ਵੀ ਮੇਲੇ ਤੋਂ ਪਹਿਲਾਂ ਪਹਿਲਾਂ ਉਹਦੀ ਲੱਤ ਨੂੰ ਆਰਾਮ ਆ ਜਾਵੇ, ਨਹੀਂ ਬਹੁਤ ਔਖਾ ਏ, ਮੇਲਾ ਦੇਖਣਾ ਔਖਾ ਹੋ ਜਾਣਾ। ਅਤੇ ਚਲੋ ਜੀ, ਹੁਣ ਲੱਗ ਜੀ ਆਪਾਂ ਭਾਂਡੇ ਮਾਂਜ ਦਈਏ, ਟਾਈਮ ਜੇ ਨਾਲ ਮਾਂਜ ਕੇ ਰੱਖ ਦਈਏ, ਸੁੱਕ ਜਾਣਗੇ ਸਾਰੇ। ਮੈਂ ਸਾਰੇ ਭਾਂਡੇ ਲਾ ਲਿਆਂਦੇ ਸੀਗੇ ਅੰਦਰੋਂ ਜਿੰਨੇ ਵੀ ਸੀਗੇ। ਇਹਨਾਂ ਨੂੰ ਮੈਨੂੰ ਇੱਦਾਂ ਹੈ ਵੀ ਹੈ ਨਾ ਸਾਰੇ ਮਾਂਜ ਕੇ ਕਿਰਾਂ ਧੁੱਪਾਂ ਜਿਹੀ ਲੱਗ ਜੂਗੀ। ਧੁੱਪਾਂ ਲੱਗਣ ਨਾਲ ਭਾਂਡਿਆਂ ਦੇ ਵਿੱਚ ਚਮਕ ਜਿਹੀ ਆ ਜਾਂਦੀ ਆ, ਸਾਰੇ ਹੀ ਸਾਫ਼ ਹੋ ਜਾਂਦੇ ਨੇ ਹੈ ਨਾ। ਮਾਂਜ ਮਾਂਜ ਕੇ ਰੱਖ ਦਿੰਦੇ ਹਾਂ ਹੁਣ ਆਪਾਂ ਇਹਨਾਂ ਨੂੰ। ਅਤੇ ਚਲੋ ਜੀ ਹੈ ਨਾ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਲਾਈਕ ਕਰਨਾ ਨਾ ਭੁੱਲਿਆ ਕਰੋ ਜੀ, ਲਾਈਕ ਕਰਨਾ ਭੁੱਲ ਜਾਂਦੇ ਹੋ ਤੁਸੀਂ। ਅਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਓ ਆਪਦੇ। ਅਤੇ ਬਾਕੀ ਜੀ ਅੱਜ ਆਪਾਂ ਤੁਹਾਨੂੰ ਇਹੀ ਦਿਖਾਵਾਂਗੇ ਇੱਥੇ ਤੱਕ ਇਹ ਵੀਡੀਓ, ਭਾਂਡੇ ਮਾਂਜ ਕੇ ਮਤਲਬ ਧੁੱਪਾਂ ਰੱਖ ਰੱਖਦਿਆਂ ਦੀ। ਇਸ ਤੋਂ ਅਗਲਾ ਪਾਰਟ ਜੀ ਕੱਲ੍ਹ ਨੂੰ ਆਊਗਾ, ਕਿਉਂਕਿ ਜੀ ਨਹੀਂ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ, ਫਿਰ ਤੁਹਾਨੂੰ ਸਕਿੱਪ ਕਰ ਕਰ ਦੇਖਣੀ ਪੈਂਦੀ ਹੈ ਹੈ ਨਾ, ਤੁਸੀਂ ਪੂਰੀ ਤਾਂ ਜ਼ਰੂਰ ਦੇਖਦੇ ਹੈ ਨਹੀਂ। ਲਓ ਜੀ, ਆਪਾਂ ਨੇ ਹੁਣ ਮੈਂ ਭਾਂਡੇ ਮਾਂਜਤੇ ਸਾਰੇ, ਮਾਂਜ ਕੇ ਲਓ ਧੁੱਪਾਂ ਚਿਣਤੇ। ਹੁਣ ਇਹਨਾਂ ਨੂੰ ਲੱਗੂਗੀ ਧੁੱਪਾਂ। ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਹੋਇਆ ਅੱਜ, ਮੌਸਮ ਬਹੁਤ ਸੋਹਣਾ ਸੀਗਾ, ਕਿੰਨਾ ਸੋਹਣਾ ਲੱਗਦਾ ਨੀਲਾ ਨੀਲਾ ਆਸਮਾਨ। ਅਤੇ ਸਾਰਾ ਮਤਲਬ ਭਾਂਡੇ ਵਗੈਰਾ ਆਪਣੇ ਸਾਰੇ ਚੱਕੇ ਗਏ। ਬਾਕੀ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦਿਖਾਵਾਂਗੇ ਜੀ। ਆਪਾਂ ਰਸੋਈ ਨਾਲ ਕਲੀਨ ਕਰਤੀ ਸੀਗੀ।